ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਤਰਨਤਾਰਨ ਸਾਹਿਬ ਤੋਂ ਦੋਸਤੋ ਨੌ ਦਸ ਕਿਲੋਮੀਟਰ ਦੀ ਦੂਰੀ ਆ ਪਿੰਡ ਮਾਣੋਚਾਹਲ ਦੀ। ਬਾਈ ਸੁਖਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਹਰ ਵਾਰ ਤੁਹਾਨੂੰ ਜਿਹੜੇ ਆ ਇਸ ਘਰੋਂ ਦਿਖਾਈਦੇ ਆ। ਪਸ਼ੂ ਜਿਹੜੇ ਦੋਸਤੋ ਵਾਜਬ ਰੇਟਾਂ ਵਾਲੇ ਹੁੰਦੇ ਆ ਤੇ ਬਿਲਕੁਲ ਭਾਅ ਪੜਤਾ ਜਿਹੜਾ ਦੋਸਤੋ ਜਾਇਜ਼ ਹੁੰਦਾ। ਸੋ ਉਸ ਅਕੋਰਡਿੰਗ ਜੇਕਰ ਪਸ਼ੂ ਵੀ ਕਈ ਵਾਰ ਦੋਸਤੋ ਤੋਕੜ ਗੱਭਣ ਪਸ਼ੂ, ਸੱਜਰ ਪਸ਼ੂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਤੁਹਾਨੂੰ ਇਸ ਘਰੋਂ ਮਿਲ ਜਾਂਦੀ ਆ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਹੋਣਗੀਆਂ, ਪੂਰੀ ਡਿਟੇਲ ਜਿਹੜੀ ਆ ਉਹ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ ਆਪਾਂ ਇਨਫੋਰਮੇਸ਼ਨ ਲੈ ਲਾਂਗੇ। ਉਨੱਤੀ ਜੁਲਾਈ ਨੂੰ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਸਾਢੇ ਕੁ ਪੰਜ, ਪੰਜ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸੁਖਦੇਵ ਸਿੰਘ, ਕੀ ਹਾਲ ਚਾਲ ਵੀਰ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਹੋਰ ਤੁਸੀਂ ਸੁਣਾਓ?
ਠੀਕ ਠਾਕ ਜੀ?
ਬਾਤ ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰਹਿਣੀ ਚਾਹੀਦੀ ਵੀਰ। ਤਾਂ ਸੁਖਦੇਵ ਵੀਰ, ਪਸ਼ੂ ਥੋੜ੍ਹੀ ਵੀਡੀਓ ਲੇਟ ਹੋ ਗਈ ਹੈ ਕਿ ਵਿਕਦੇ ਬੁਕਦੇ ਰਹਿੰਦੇ ਆ ਬਾਅਦ ਚ?
ਨਹੀਂ, ਲੋਕਲ ਮਾਲ ਵੇਚ ਗਿਆ ਬਾਬਾ।
ਲੋਕਲ ਵਿਕ ਗਿਆ।
ਹਾਂਜੀ ਹਾਂਜੀ, ਲੋਕਲ ਮਾਲ ਵੇਚ ਗਿਆ ਤੇ ਫਿਰ ਮੇਰੇ ਤੋਂ ਤਿੰਨ ਹੈਗੇ ਆ, ਮੈਂ ਚੱਲ ਅੱਜ ਬਣਾ ਲੈਂਦੇ ਆ, ਕਰ ਗਈ ਯਾਦ ਮੈਂ ਸੰਧੂ ਸਾਹਿਬ ਨੂੰ।
ਬਿਲਕੁਲ ਜੀ ਬਿਲਕੁਲ, ਚਲੋ ਚੰਗੀ ਗੱਲ ਹੈ ਵੀਰ। ਤੇ ਅੱਜ ਤਿੰਨ ਵਹਿੜਾਂ ਆਪਣੇ ਕੋਲ।
ਅੱਜ ਨਿੱਕੇ ਨਿੱਕੇ ਭਾ ਅੱਜ ਲੁੱਟ ਲੈਣ ਬਾਜ਼ਾਰ ਦੇ।
ਅੱਛਾ, ਮੇਲਾ ਲੁੱਟ ਲੈਣਾ ਅੱਜ ਫਿਰ ਭੈਣ ਭਰਾ ਹੈ।
ਆਹਾ, ਅੱਜ ਤੇ ਮੇਲਾ ਲੁੱਟ ਲੈਣ ਨਿੱਕਾ ਨਿੱਕਾ।
ਲੈ ਤੇ ਹਾਂ ਲੈ ਕਦੇ ਕਦੇ ਦਾ ਮਤਲਬ ਕਿ ਇੱਕ ਨਿੱਕੀ ਮੰਡੀ ਜਿੰਨਾ ਮਾਲ ਇੱਥੇ ਹੁੰਦਾ, ਮਤਲਬ ਕਿ ਅੱਠ ਅੱਠ ਦਸ ਦਸ ਵਹਿੜਾਂ ਵੀ ਹੁੰਦੀਆਂ।
ਹਾਂ, ਬਿਲਕੁਲ ਛੋਟਾ ਅੱਜ ਆਪਾਂ ਮੇਲਾ ਲਿਆਂਦਾ। ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਭਾਅ ਦੇ ਫਿਰ ਮਾਲ ਲੈ ਲਈਦਾ। ਕਈ ਭੈਣ ਭਰਾ ਫੋਨ ਕਰਨਗੇ, ਵੀਰੇ ਕੋਈ ਛੋਟੇ ਭਾਅ ਦਾ ਡੰਗਰ ਆਇਆ ਤੇ ਫੋਨ ਕਰੇ।
ਹਾਂ ਬਿਲਕੁਲ, ਕਿਸੇ ਨੇ ਪੰਜ ਲਾਉਣਾ, ਕਿਸੇ ਨੇ ਪੰਜਾਹ ਹਜ਼ਾਰ ਵੀ ਲਾਉਣਾ।
ਹਾਂਜੀ ਹਾਂਜੀ, ਬਾਕੀ ਸਾਰੇ ਇੱਕੋ ਹੀ ਆ।
ਕੁਆਲਿਟੀ, ਕਿਉਂਕਿ ਦੁਕਾਨਦਾਰੀ ਹਰ ਹਰ ਤਰ੍ਹਾਂ ਦਾ ਸਮਾਨ ਰੱਖਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ, ਬਸ।
ਤੇ ਸੁਖਦੇਵ ਭਾਈ ਆ ਜਾਓ, ਕਰੀਏ ਸ਼ੁਰੂਆਤ। ਪਹਿਲੇ ਨੰਬਰ ਤੇ ਜਿਹੜੀ ਵਹਿੜ ਆ ਵੀਰ, ਕੀ ਡਿਟੇਲ ਇਹਦੀ?
ਹਾਂਜੀ, ਇਹਦਾ ਤੀਜਾ ਸੂਆ ਵੀਰੇ ਗਾਂ ਦਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਸੂਈ ਹੈ ਗਾਂ ਵੀਹਾਂ ਕੁ ਦਿਨਾਂ ਦੀ।
ਠੀਕ ਹੈ।
ਹਾਂਜੀ, ਬਾਕੀ ਠੰਡੀ ਠੰਡੀ।
ਵੀਹਾਂ ਦਿਨਾਂ ਦੀ ਸੂਈ ਆ ਦੋਸਤੋ, ਸੂਆ ਤੀਜਾ, ਠੀਕ ਹੈ ਜੀ। ਆਹ ਦੇਖੋ, ਵੀਹਾਂ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਥੱਲੇ ਹਾਜ਼ਰ ਆ?
ਦੁੱਧ ਗਾਂ ਕੋਲ ਹੋਊਗਾ ਪੰਦਰਾਂ ਕਿਲੋ, ਆਪਾਂ ਚੌਦਾਂ ਕਿਲੋ ਕਰਕੇ ਦਵਾਂਗੇ।
ਹਾਂ
ਬਾਕੀ ਚੋਣ ਚਾਣਾ ਠੰਡੀ ਧੀਰੀ ਦਾ।
ਠੀਕ ਹੈ ਜੀ, ਪੰਦਰਾਂ ਕਿਲੋ ਦੁੱਧ ਆ, ਕੋਈ ਚੌਦਾਂ।
ਹਾਂਜੀ, ਚੌਦਾਂ ਕਰਕੇ ਦੇਣਾ ਆਪਾਂ, ਭਾਵੇਂ ਤਿੰਨ ਡੰਗ ਕੋਈ ਆਣ ਕੇ ਚੋਈ ਜਾਵੇ।
ਠੀਕ ਹੈ, ਸੋ ਆਪਦੀ ਤਸੱਲੀ ਕਰ ਲੈ ਭਾਵੇਂ ਦੋ ਟਾਈਮ ਆ।
ਹਾਂਜੀ, ਮੈਂ ਨਾ ਭਾਵੇਂ ਦਸ ਡੰਗ ਚੋਈ ਜਾਵੇ ਵੀਰ, ਜਿਹਨੇ ਪੈਸੇ ਲਾਉਣੇ ਆਪਦੀ ਗਰੰਟੀ ਤਸੱਲੀ ਕਰਕੇ ਖੜੇ।
ਚਾਰੇ ਥਾਣਾ ਵਰਤੇ ਪੂਰੇ।
ਐ ਬਿਲਕੁਲ ਓਕੇ, ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਾ ਕੋਈ।
ਠੀਕ ਹੈ ਜੀ, ਆ ਲਓ ਜੀ, ਠੀਕ ਹੈ ਜੀ।
ਹਾਂਜੀ,
ਵਰਾਵਰੂ ਜਿਹੜਾ ਇੱਕ ਨੰਬਰ ਆ, ਬਾਕੀ ਕੋਈ ਵਾਧ ਘਾਟ ਨਹੀਂ ਹੈਗੀ ਥਾਣਾ ਦੀ।
ਆਖੋ ਇੱਥੇ ਮਾਰ ਦਿੰਦੇ, ਥੱਲੇ ਵਰਾ ਦਿੰਦੇ ਆ, ਮਾਰਦੇ ਥੱਲੇ ਧਾਰਾਂ ਚਾਰ।
ਹੈ ਜੀ, ਆ ਮਾਰ ਦਿਓ ਦੋ ਦੋ ਧਾਰਾਂ, ਜਾਂ ਬਰਤਨ ਹੈਗਾ ਭਾਂਡਾ ਫੜ ਲਈਏ ਕੋਈ। ਆ ਫੜ ਲਓ, ਫੜ ਲਓ ਜੀ, ਕੋਈ ਗੱਲ ਨਹੀਂ। ਬੱਚਾ ਜਿਹੜਾ ਦੋਸਤੋ ਲਾ ਦਿੱਤਾ, ਬਾਕੀ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ ਆ। ਠੀਕ ਹੈ ਜੀ, ਚਾਰੇ ਥਣ ਜਿਹੜੇ ਦੋਸਤੋ ਵਰਦੇ ਆ ਪੂਰੇ, ਤਸੱਲੀ ਨਾਲ ਜ਼ਰੂਰ ਤੁਸੀਂ ਵੀਡੀਓ ਦੇਖ ਲਿਓ, ਠੀਕ ਆ। ਉਸ ਤੋਂ ਬਾਅਦ ਜੇਕਰ ਕਿਸੇ ਵੀਰ ਨੇ ਕੋਈ ਸਾਈ ਬਿਆਨਾ ਕੀਤਾ, ਬਾਕੀ ਆਪਦੀ ਤਸੱਲੀ ਲਈ ਤੁਸੀਂ ਇੱਕ ਟਾਈਮ ਕੋਈ ਦੋ ਟਾਈਮ ਚੁਆਈ ਤੁਸੀਂ ਵੀ ਕਰ ਸਕਦੇ ਹੋ ਘਰ ਪਹੁੰਚ ਕੇ। ਆ ਲਓ ਜੀ,
ਦੇਖੋ ਜੀ, ਕੋਈ ਭੂਰ ਛੱਡਾ, ਕੋਈ ਥਣ ਘੱਟ ਵੱਧ ਨਹੀਂ ਹੋਈ। ਜੇ ਕੋਈ ਫਾਲਟ ਹੋਊ ਤਾਂ ਆਪਾਂ ਪਹਿਲਾਂ ਦੱਸਾਂਗੇ ਵੀਰੇ ਫੋਨ ਤੇ, ਕਿਉਂ ਅਗਲੇ ਨੇ ਪੈਸੇ ਥੋੜੇ ਲਾਉਣੇ ਚਾਹੇ ਬਹੁਤੇ ਲਾਉਣੇ, ਮੁੜ ਕੇ ਬੰਦਾ ਬੁਰਾ ਲੱਗਦਾ।
ਹੂੰ ਬਿਲਕੁਲ ਜੀ, ਬਿਲਕੁਲ।
ਤੂੰ ਨੀ ਪੋਲੀ ਰੂ ਵਰਗੀ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ।
ਠੀਕ ਹੈ ਜੀ। ਤੇ ਪੂਰੀ ਸੀਲ ਸਾਊ ਜਿਹੜੀ ਦੋਸਤੋ ਤੁਸੀਂ ਇਹ ਵੈੜ ਦੇਖ ਰਹੇ ਹੋ, ਚੌਦਾਂ ਕਿਲੋ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ, ਠੀਕ ਆ। ਸਿੰਗ ਸੁੰਗ ਬੇਸ਼ੱਕ ਵੀਡੀਓ ਦੇ ਵਿੱਚ ਵੀ ਨਜ਼ਰ ਆਉਣੇ ਆ ਤੁਹਾਨੂੰ ਥੋੜੇ ਥੋੜੇ ਜਿਹੜੇ ਸਿੰਗਾਂ ਦਾ ਆਕਾਰ ਬਣਤਰ ਜ਼ਰੂਰ ਹੈ, ਠੀਕ ਹੈ ਜੀ।
ਸਿੰਘ ਚਾਰ ਚਾਰ ਉਂਗਲਾਂ ਜ਼ਰੂਰ ਹੈਗੇ ਆ।
ਠੀਕ ਹੈ, ਲਓ ਜੀ।
ਹਾਂਜੀ,
ਹਾਈਟ ਕਾ ਜਿਹੜਾ ਦੋਸਤੋ ਹਾਈਟ ਦੀ ਗੱਲ ਕਰ ਲਈਏ ਤਾਂ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ। ਬਾਕੀ ਥਣ ਲੇਵਾ ਬਖਾਲਾ ਬਿਲਕੁਲ ਜਿਹੜਾ ਹੈਗਾ ਚੌਦਾਂ ਕਿਲੋ ਜਿਹੜਾ ਭਾਂਡੇ ਦੁੱਧ ਪੈਂਦਾ, ਉਸ ਹਿਸਾਬ ਨਾਲ ਜਿਹੜਾ ਬਖਾਲਾ ਤੁਸੀਂ ਆ ਚੈੱਕ ਕਰ ਸਕਦੇ ਹੋ। ਥਣ ਥੁਣ ਪੂਰਾ ਮੁੱਠੀ ਵਾਲਾ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ ਆ ਤੇ ਕੋਈ ਭੈਣ ਈਜ਼ੀਲੀ ਚਵਾਈ ਕਰ ਸਕਦੀ ਆ, ਕੋਈ ਵੀਰ ਚਵਾਈ ਕਰ ਸਕਦਾ, ਠੀਕ ਆ ਜੀ।
ਬਾਕੀ ਠੰਡੀ
ਬਾਕੀ ਸਭ ਤੋਂ ਵੱਡੀ ਆ ਵੀ ਸੀਲ ਸਾਊ ਆ ਪਸ਼ੂ ਆ ਦੋਸਤੋ।
ਇਹੋ ਭਾਵੇਂ ਕੋਈ ਜਨਾਨੀਆਂ ਚਾਹੀਏ ਭਾਵੇਂ ਜਵਾਕ ਚਾਹੀਏ, ਪਰਵਾਹ ਹੀ ਹੁੰਦਾ।
ਹੂੰ ਵੀ ਸੀਲ ਸਲਾਗਾ, ਠੀਕ ਆ। ਕੋਈ ਬੱਚਾ ਵੀ ਬੈਠਾ ਰਹੇ ਥੱਲੇ ਤੇ ਸੀਲ ਸਾਊ ਪਸ਼ੂ ਦੇ ਥੱਲੇ ਚਵਾਈ ਕਰਕੇ ਉੱਠ ਸਕਦਾ ਵੀ। ਆਹ ਦੇਖੋ
ਠੰਡੀ ਧੀਰੀ
ਹੂੰ
ਹੁਣ ਗਾਂ ਸਾਂਭੀ ਨੇ ਕਿਸੇ ਨੇ ਮਾੜੀ ਜਿਹੀ ਦਿੱਤੀ ਆ, ਬਾਕੀ ਗਾਂ ਚੰਗੀ, ਬਾਕੀ ਚਵਾ ਪਮਾ ਚੰਗੀ, ਬਾਕੀ ਦੁੱਧ ਚੰਗਾ ਗਾਂ ਥੱਲੇ।
ਹੂੰ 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 ਲਓ ਜੀ, ਠੀਕ ਆ। ਸੁਖਦੇਵ ਸਿੰਘ ਬਾਈ, ਕਿੰਨਾ ਕੁ ਮੁੱਲ ਫਿਰ ਡਿਮਾਂਡ ਕੀ ਹੈ?
ਇਹਦਾ ਮੁੱਲ ਸ਼ਾਹ ਜੀ ਭਾਵੇਂ ਤੀਹ ਬੱਤੀ ਹਜ਼ਾਰ ਕਰੀ ਜੀ, ਅਠਾਈ ਹਜ਼ਾਰ ਦੀ ਗਾਂ ਦੇਣੀ ਆਪਾਂ।
ਅਠਾਈ ਹਜ਼ਾਰ ਦੀ, ਠੀਕ ਆ।
ਹਾਂਜੀ, ਦੁੱਧ ਚੌਦਾਂ ਕਿਲੋ ਹੋਊਗਾ, ਪੰਜ ਪੰਦਰਾਂ ਹੋਊਗਾ, ਆਪਾਂ ਚੌਦਾਂ ਕਰਕੇ ਦੇਵਾਂ, ਭਾਵੇਂ ਕੋਈ ਚਾਰ ਡੰਗ ਚੋਈ ਜਾਵੇ। ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ, ਕੋਈ ਚਵਾ ਪਮਾ ਦੇ ਲੋਹੇ ਵਰਗੀ ਹੋਊਗਾ।
ਹੂੰ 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 ਹੂੰ
ਹਾਂਜੀ, ਬਾਕੀ ਜੇ ਕੋਈ ਫਾਲਟ ਹੋਊਗਾ ਆਪਾਂ ਪਹਿਲਾਂ ਦੱਸਾਂਗੇ ਤੁਹਾਨੂੰ।
ਠੀਕ ਹੈ ਭਰਾ। ਇਹ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਤੀ ਆ, ਸੈਕਿੰਡ ਨੰਬਰ ਤੇ ਜਿਹੜੀ ਇਹ ਵੱਛੀ ਆ ਇਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਸੁਖਦੇਵ ਬਾਈ ਇਹਦੀ ਕੀ ਡਿਟੇਲ ਆ?
ਹਰਾ ਬੰਦ। ਇਹ ਪਹਿਲਾਂ ਨੇ ਮੱਛੀ ਪਲੂਣ ਆ।
ਅੱਛਾ ਅੱਛਾ, ਪਹਿਲਣ ਵੱਛੀ ਆ।
ਹਾਂਜੀ, ਇਹ ਜਰਸੀ ਕ੍ਰਾਸ ਆ।
ਅੱਛਾ, ਜਰਸੀ ਕ੍ਰੋਸ ਹੈ, ਕਰੀਮ ਜਿਹਾ ਰੰਗ ਆ, ਵਾਈਟ ਕਰੀਮ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਪਤਾ ਨਹੀਂ ਦੋ ਮਹੀਨੇ ਸੂਈ ਚਾਹੇ ਚੌਂ ਦੀ ਸੂਈ, ਸਾਲ ਦੀ ਸੂਈ ਦੇਣੀ ਆਪਾਂ ਕੋਈ ਗਰੰਟੀ ਦੇ ਸਕਦੇ, ਕਿਉਂ ਮੁੜ ਕੇ ਬੰਦਾ ਬੁਰਾ ਲੱਗਦਾ ਵਾ।
ਟਾਈਮ ਲੰਮਾ ਵੀ ਹੋ ਸਕਦਾ, ਲੰਮਾ ਟਾਈਮ ਹੋ। ਦੁੱਧ ਕਿੰਨਾ ਹਜ਼ਾਰ ਥੱਲੇ?
ਹਾਂਜੀ ਹਾਂਜੀ। ਬਾਕੀ ਇਹਨੂੰ ਦਿਨ ਬਣੀ ਨੂੰ ਅੱਜ ਚੁਤਾਲੀ ਪੰਤਾਲੀ ਦਿਨ ਹੋ ਗਏ ਜੋ ਗਾਂ ਨੂੰ।
ਠੀਕ ਹੈ ਜੀ।
ਬਾਕੀ ਸੀਲ ਸਾਊ ਆ, ਠੰਡੀ ਧੀਰੀ ਆ, ਦੁੱਧ ਵੱਛੀ ਕੋਲ ਛੇ ਹੋਊਗਾ, ਆਪਾਂ ਸਾਢੇ ਪੰਜ ਕਰਕੇ ਦਵਾਂਗੇ।
ਹੂੰ ਤੇ ਸਾਢੇ ਪੰਜ ਆ।
ਹਾਂਜੀ, ਸਾਢੇ ਪੰਜ। ਬਾਕੀ ਚਵਾ ਪਮਾਦੇ ਆ ਬਿਲਕੁਲ ਓਕੇ ਹੋ ਗਈ, ਕੋਈ ਲੱਤ ਫੜ ਨਹੀਂ ਕਰਦੀ।
ਹੂੰ
ਹਾਂ, ਨਾ ਡਰੀ ਜਾ। ਇਹ ਵੀ ਨਾ ਨੱਥ ਕੱਢੀ ਆ ਤੇ ਤਨੇ ਰੱਖਿਆ ਪਾਇਆ ਉਹ ਕਰਦੀ ਬੱਚੀ। ਬਾਕੀ ਗੱਲ ਹਾਂਜੀ, ਨੱਥ ਵੱਜੀ ਵੈੜ ਨੂੰ ਤੇ ਹੁਣ ਤਨੇਰੀ ਪਾਈ ਵਧੀਆ ਜੱਗੇ ਨੂੰ ਮਿਲੀ ਬਾਅਦ।
ਨੱਥ ਵੱਜੀ ਸੀਗੀ? ਨੱਥ ਵੱਜੀ ਸੀ। ਹੂੰ ਠੀਕ ਆ। ਬਾਕੀ ਥਣ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ।
ਬਾਕੀ ਠੰਡੀ
ਕੋਈ ਸਾਢੇ ਕੁ ਪੰਜ ਕਿਲੋ ਦੁੱਧ ਜਿਹੜਾ ਇਹਦੇ ਕੋਲ ਹਾਜ਼ਰ ਆ, ਠੀਕ ਆ।
ਖਾਣ ਤੋਂ ਚੰਗਾ ਲੱਗਾ।
ਰੇਟ ਵੀ ਛੋਟਾ ਤੇ ਬੇਸ਼ੱਕ ਜਿਹੜਾ ਦੁੱਧ ਵੀ ਜਿਹੜਾ ਦੋਸਤੋ ਜਿੰਨਾ ਕੁ ਹੈਗਾ, ਪਰ ਉਸ ਅਕੋਰਡਿੰਗ ਜਿਹੜਾ ਰੇਟ ਵੀ ਬੜਾ ਜਾਇਜ਼ ਹੁੰਦਾ। ਤੇ ਸੁਖਦੇਵ, ਮੁੱਲ ਹਾਂ ਨਾ ਕੀ ਇਹਦੀ ਹੈਗੀ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀਏ, ਹਾਂ ਨਾ ਤੇਰਾਂ ਹਜ਼ਾਰ ਦੀ ਵੜ ਦੇਣੀ।
ਤੇਰਾਂ ਦੀ।
ਹਾਂਜੀ, ਭਾਵੇਂ ਮੁੱਲ ਚੌਦਾਂ ਪੰਦਰਾਂ ਸੋਲਾਂ ਕਰਾਈਏ, ਤੇਰਾਂ ਹਜ਼ਾਰ ਚ ਸਿਰਫ ਦੋ ਸੌ ਰੁਪਏ ਛੋਟ ਕਰਨੀ ਆਪਾਂ।
ਠੀਕ ਹੈ ਭਰਾ।
ਸਾਢੇ ਪੰਜ ਕਿਲੋ ਦੁੱਧ ਹੋਊਗਾ ਵੀ ਹੋਵੇ ਛੇ, ਸਾਢੇ ਪੰਜ ਕਰਕੇ ਦੇਣਾ, ਚੁਤਾਲੀ ਪੰਤਾਲੀ ਦਿਨ ਵੈੜ ਬਣੀ ਨੂੰ ਹੋਏ ਜੋ।
ਹੂੰ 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 ਲਓ ਵੀ ਭਰਾਵੋ, ਠੀਕ ਆ।
ਹਾਂਜੀ, ਬਾਕੀ ਸੀਸ ਲੱਗ ਗਿਆ।
ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਸੋ ਛੋਟਾ ਜਿਹਾ ਰੇਟ ਆ ਦੋਸਤੋ, ਤੇ ਬਾਕੀ ਪੂਰਾ ਜਿਹੜਾ ਦੋਸਤੋ ਚਾਹ ਪਾਣੀ ਪੂਰਾ ਚੱਲਦਾ ਕਰ ਦੂਗਾ ਪਸ਼ੂ, ਖੁੱਲ੍ਹਾ ਜਿੰਨਾ ਮਰਜ਼ੀ ਭੈਣ ਭਰਾਵਾਂ ਨੂੰ ਪਿਆਈਏ ਉਹ, ਠੀਕ ਆ। ਤੇ ਰੇਟ ਵੀ ਬਿਲਕੁਲ ਜਾਇਜ਼ ਆ। ਇਸ ਕਰਕੇ ਮੈਂ ਪਹਿਲਾਂ ਜਿਹੜਾ ਦੋਸਤੋ ਕਿਹਾ ਸੀ ਵੀ ਛੋਟੇ ਜਿਹੇ ਰੇਟ ਹੁੰਦੇ ਆ ਤੇ ਦੁੱਧ ਵੀ ਉਸ ਹਿਸਾਬ ਨਾਲ ਪਸ਼ੂਆਂ ਦੇ ਥੱਲੇ ਜਿੰਨਾ ਕੁ ਹੁੰਦਾ ਉਸ ਹਿਸਾਬ ਨਾਲ ਰੇਟ ਤੁਹਾਨੂੰ ਮਿਲ ਜਾਣਗੇ।
ਬਾਕੀ ਨਾ ਬਰੀਡ ਬਹੁਤ ਚੰਗੀ ਆ। ਬੋਦੀ ਵਾਲੀ ਵੈੜ, ਬਰੀਡ ਬਰਾਡ ਚੰਗੀ ਹੈ।
ਹਾਂ, ਗਾਂਹ ਕੇ ਦੂਜੇ ਸੂਬੇ ਮਤਲਬ ਕਿ ਚੈੱਕ ਪਾਸ ਹੋ ਗਈ ਤੇ ਫਿਰ ਵਾਧੇ ਬੰਦੀ ਹੋ ਜੂ।
ਫੇਰ ਵੈਸੇ ਤੀਹ ਬੱਤੀ ਹਜ਼ਾਰ ਦੀ ਬਣ ਜਾਣੀ ਆ।
ਹਾਂ,
ਬਾਕੀ ਸੀਲ ਸਲਾ ਗਿਆ ਠੰਡੀ ਧੀਰੀ।
ਚਲੋ ਜੀ, ਠੀਕ ਹੈ ਜੀ। ਤੇ ਆਹ ਹੋ ਗਈ ਦੋਸਤੋ ਸੈਕਿੰਡ ਨੰਬਰ ਤੇ। ਇੱਕ ਜਿਹੜੀ ਤੁਹਾਨੂੰ ਆਹ ਲਾਸਟ ਦੇ ਵਿੱਚ ਆਪਾਂ ਇਹ ਗਾਂ ਦਿਖਾਉਣੀ ਹੈ ਦੋਸਤੋ।
ਇਹਦਾ ਗਾਂ ਦਾ ਉਹ ਬੱਚਾ ਜੀ।
ਤੇ ਅੱਛਾ, ਇਹ ਵੀ ਸੂਆ ਕਿੰਨੇ ਕੁ ਚਿਰ ਦਾ?
ਇਹ ਵੀਰ ਜੀ ਗਾਂ ਪੰਜਾਂ ਛੇਆਂ ਮਹੀਨੇ ਸੂਈ ਜੀ, ਤੇ ਮਹੀਨਾ ਬਣੀ ਨੂੰ ਹੋਇਆ ਜੀ ਗਾਂ, ਇੱਕੋ ਮਹੀਨਾ ਆ।
ਹੂੰ ਬਣੀ ਬੁਣੇ ਮਹੀਨਾ ਕੀ ਹੋਇਆ? ਹੂੰ ਹੂੰ ਠੀਕ ਆ।
ਹਾਂਜੀ,
ਬੱਚਾ ਥੱਲੇ ਕੀ ਸੀ ਉਹਦੇ?
ਮਗਰ ਵੱਛੀ ਇਹਦੇ।
ਠੀਕ ਆ, ਮਗਰ ਬੱਚੀ ਆ।
ਹਾਂਜੀ
ਤੇ ਸਵਾ ਪੰਜ ਕਿ ਛੇ ਮਹੀਨੇ ਹੋ ਗਏ ਹੋਣੇ ਸੂਈ ਨੂੰ ਫਿਰ।
ਹਾਂਜੀ ਹਾਂਜੀ, ਇੰਨਾ ਕੁ ਟਾਈਮ ਹੋਇਆ।
ਹੂੰ
ਬੱਚਾ ਖੋਲ ਕੇ ਲਾਗੇ ਲਾ ਦਿੰਦੇ ਆ। ਆਖੇ ਨਾ ਹੁਣ ਕੋਈ ਉਦਾਂ ਹੀ ਲਾਇਆ ਲੋਇਆ ਵਾ। ਫਿਰ ਵੀ ਦੁੱਧ ਪੰਜੇ ਕਿਲੋ।
ਹੂੰ ਦੁੱਧ ਕਿੰਨਾ ਕੁ ਥੱਲੇ? ਹੂੰ ਵੱਛਾ ਨਾਲ ਹੈ ਦੋਸਤੋ, ਵੱਛੀ ਆ, ਵੱਛੀ ਆ, ਵੱਛੀ ਨਾਲ ਆ, ਠੀਕ ਆ ਜੀ।
ਵੱਛੀ ਵੱਛੀ।
ਤੇ ਆਪ ਹੋਊਗੀ ਤੀਜੇ ਕੁ ਸੂਏ।
ਹਾਂਜੀ, ਤੀਜਾ ਸੂਆ ਹੋਊਗਾ।
ਹੂੰ
ਬਾਕੀ ਨਾ ਠੰਡੀ ਠੰਡੀ ਬੜੀ ਗਾਂ ਹੈ ਜੀ।
ਹੂੰ
ਉਹ ਨਾ ਡਰੀ ਜਾ, ਨਾ ਡਰ ਨਾ। ਬਾਕੀ ਚੋਣ ਚਾਣ ਬਿਲਕੁਲ ਓਕੇ ਆ।
ਸੁਖਦੇਵ, ਦੁੱਧ ਕਿੰਨਾ ਦੱਸਿਆ ਥੱਲੇ?
ਦੁੱਧ ਪੰਜੇ ਕਿਲੋ ਲੀਟਰ ਮਾਰਵਾ
ਪੰਜ ਕਿਲੋ ਦੋਵੇਂ ਟਾਈਮ ਮਿਲਦੀ ਨਾ?
ਦੋਵੇਂ ਟਾਈਮ, ਦੋਵੇਂ ਟਾਈਮ, ਭਾਵੇਂ ਕੋਈ ਦਸ ਡੰਗ ਚੋਈ ਜਾਵੇ, ਭਾਵੇਂ ਚਾਰਾਂ ਚੋਈ ਜਾਵੇ, ਠੰਡੀ ਧੀਰੀ ਵਾਲੀ।
ਹੂੰ
ਬਾਕੀ ਵੈੜ
ਹੂੰ ਲਓ ਵੀ ਦੋਸਤੋ, ਪੰਜ ਕੁ ਲੀਟਰ ਇਹਦੇ ਥੱਲੇ ਦੁੱਧ ਵੀ ਹੈਗਾ, ਠੀਕ ਹੈ ਜੀ। ਬੱਚਾ ਨਾਲ ਆ ਤੇ ਬਣੀ ਨੂੰ ਟਾਈਮ ਇੱਕ ਮਹੀਨਾ ਹੋਇਆ ਬਣੀ ਨੂੰ, ਠੀਕ ਆ।
ਮਹੀਨਾ, ਇੱਕੋ ਮਹੀਨਾ ਆ ਭਾਈ।
ਅੱਗੋਂ ਘਰ ਵਾਲੇ ਦੱਸਿਆ ਸੀਗਾ।
ਹਾਂਜੀ ਹਾਂਜੀ ਵੀਰੇ, ਘਰ ਵਾਲੇ ਨੇ।
ਅੱਛਾ ਅੱਛਾ।
ਹਾਂਜੀ, ਉਹ ਆਂਦਾ ਪੈਸੇ ਲੈਣ ਵਾਲੇ ਲੈ ਲੈ ਵੀਰ, ਤੇ ਤੈਨੂੰ ਮੈਂ ਦੱਸ ਦਿੰਦਾ ਵਾ ਬਣੀ ਗਾਂ ਹੈਗੀ ਆ। ਕਿਉਂ ਅਗਲਾ ਆਖਣਾ ਹੁਣ ਬੱਚਾ ਲਾਵਾਂ ਲਾ ਕੇ ਫੇਰਤੀ ਆ।
ਹੂੰ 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 ਹੂੰ
ਉਹਦਾ ਮਹੀਨਾ ਹੋਇਆ ਬਣੀ, ਜੇ ਗਾੜੀ ਨਿਕਲ ਆ ਤੇ ਉਹਦੀ ਬਰਾਤ।
ਹੂੰ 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 ਲਓ ਜੀ, ਬੱਚਾ ਬੇਸ਼ੱਕ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਤੇ ਛੇ ਸੱਤ ਛੇ ਸੱਤ ਕੁ ਮੰਥ ਦਾ ਜਿਹੜਾ ਸਮਾਂ ਹੋ ਗਿਆ, ਕਿਉਂਕਿ ਦੁੱਧ ਨੂੰ ਵੇਖਦੇ ਹੋਏ ਸਮਾਂ ਆਪਾਂ ਜਿਹੜਾ ਦੋਸਤੋ ਜੱਜਮੈਂਟ ਕਰ ਵੀ ਲੈਂਦੇ ਆ ਵੀ ਤੋਕੜ ਬਿਲਕੁਲ ਹੈਗੀ ਆ। ਠੀਕ ਹੈ ਜੀ।
ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਬਾਕੀ ਚੋਣ ਚਾਣ ਆਪਣੀ ਚੰਗੀ ਆ। ਕੋਈ ਭੂਰ ਛੱਟਾ, ਕੋਈ ਥਣ ਘਾਟਾ ਵੱਧ ਨਾ
ਹੂੰ ਹੂੰ
ਠੰਡੀ ਠੰਡੀ।
ਠੀਕ ਹੈ ਜੀ। ਤੇ ਸੁਖਦੇਵ ਕਿੱਥੋਂ ਕੁ ਤੱਕ ਦੇ ਦੇ ਕਰਨਾ ਇਹਦਾ ਦੇ ਲੈ?
ਇਹਦਾ ਨਿੱਕਾ ਜਿਹਾ ਸ਼ਾਹ ਮੁੱਲ ਆ, ਮੁੱਲ ਕਰਨ ਜੋ ਮਰਜ਼ੀ ਕਰੀਏ।
ਹਾਂ,
ਹਾਂ ਨਾ ਅੱਠ ਹਜ਼ਾਰ ਦੀ ਗਾਂ ਦੇਣੀ ਆ, ਇਹ ਤੋਂ ਘੱਟ ਨਹੀਂ ਦੇਣੀ, ਸਿਰਫ ਸੌ ਰੁਪਏ ਛੋਟ ਹੀ ਹੋਣੀ ਚ।
ਅੱਠ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਨਿੱਕੇ ਨਿੱਕੇ ਭਾਅ ਹੀ ਬਸ ਵੇਚ ਦੇਣੇ ਆ, ਤੋਹਫੇ ਹੀ ਆ ਨਿੱਕੇ ਨਿੱਕੇ ਦੇ ਆਫਰ ਹੀ ਆਏ ਆ।
ਅਜੇ ਤਾਂ ਬਿਲਕੁਲ ਨਿੱਕੇ ਨਿੱਕੇ ਭਾਅ ਤੇ ਬੜਾ ਵੀ ਹਿਸਾਬ ਨਾਲ। ਠੀਕ ਹੈ। ਆਹਾ, ਇਹ ਸਾਉਣ ਦੇ ਮਹੀਨੇ 'ਚ ਤੋਹਫੇ ਆ।
ਹਾਂਜੀ, ਸਾਉਣ ਦੇ ਮਹੀਨੇ ਦੇ।
ਆਹਾ, ਗਾ ਰਖੜੀ ਰੁਖੜੀ ਦਾ ਤਿਉਹਾਰ ਤਾਂ ਕੋਈ ਘੈਂਟ ਦੀਆਂ ਚੀਜ਼ਾਂ।
ਹਾਂਜੀ, ਤੇ ਬਾਕੀ ਚੱਲ ਇਹ ਆ ਨਾ, ਆਓ ਰਖੜੀ ਤੇ ਵੀ ਕੱਢਾਂਗੇ ਫਿਰ ਤਿਉਹਾਰ ਨਾ, ਰਖੜੀ ਕੱਢਾਂਗੇ, ਦੀਵਾਲੀ ਕੱਢਾਂਗੇ, ਲੋਹੜੀ ਬੰਪਰ ਕੱਢਾਂਗੇ।
ਆਹਾ, ਵੱਡੇ ਵੱਡੇ ਨਿਕਲਣਗੇ ਉਦੋਂ ਬੰਪਰ।
ਹਾਂਜੀ, ਉਦੋਂ ਵੱਡੇ ਕੱਢਾਂਗੇ।
ਆਹਾ,
ਇਹ ਆ ਚੱਲ ਆਪਾਂ ਭਾਅ ਲਈਆਂ, ਭਾਅ ਨਾਲ ਅਗਲੇ ਨੂੰ ਦੇ ਦੇਵੇ, ਕਿਉਂ ਅਗਲੇ ਜੇ ਕਿੰਨੇ ਜਲ ਪਾਣੀ ਬਣਾਉਣਾ ਜਾਂ ਕੋਈ ਦੋ ਰੁਪਈਏ ਬਣੇ ਤੇ ਦੇ ਦੇਵੇ, ਐਵੇਂ ਜਾਣ ਕੇ ਜਿਆਦਾ ਜੇ ਗਾਂ ਚੋਂ ਗਾਂ ਤੋਂ ਵੀ ਸ਼ਾਹ ਸਿਆਣਾ ਬਣਨ ਜਾਣੀ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਬਾਕੀ ਪੰਜ ਸੱਤ ਸੌ ਹਜ਼ਾਰ ਦੀ ਖੇਡ ਹੁੰਦੀ ਆ। ਬਾਕੀ ਮੇਰਾ ਵੀਰ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਉਹਦੀ ਤਸੱਲੀ ਕਰਕੇ ਖੜੇ, ਕਿਉਂ ਮੁੜ ਕੇ ਯਾਰ ਲਾਮਾ ਦੇਣਾ ਕੱਲ ਨੂੰ ਮਾੜੀ ਗੱਲ ਆ।
ਹੂੰ
ਹਾਂਜੀ, ਕਿਸੇ ਨੇ ਪੈਸੇ ਬਹੁਲੇ ਲਾਉਣੇ, ਕਿਸੇ ਨੇ ਥੋੜੇ ਲਾਉਣੇ, ਉਹਦੀ ਤਸੱਲੀ ਕਰੇ।
ਬਿਲਕੁਲ ਜੀ, ਬਿਲਕੁਲ।
ਮੁੜ ਕੇ ਆ ਫੋਨ ਲਾ ਕੇ ਦੇਣਾ ਲਾਮਾ, ਦੁੱਧ ਘੱਟ ਆ, ਲੱਤ ਮਾਰਦੀ ਐ ਕਰਦੇ, ਉਹ ਮੁੜ ਕੇ ਬੰਦਾ ਬੁਰਾ ਲੱਗਦਾ ਵੀਰੇ।
ਹੂੰ
ਆਪਦੀ ਤਸੱਲੀ ਹੋਣ ਕਰਨ।
ਠੀਕ ਹੈ।
ਹਾਂਜੀ,
ਬਾਈ ਸੁਖਦੇਵ ਕਹਿੰਦਾ ਤਸੱਲੀ ਜਿਹੜੀ ਦੋਸਤੋ ਪਹਿਲਾਂ ਜ਼ਰੂਰ ਕਰ ਲਿਓ। ਠੀਕ ਆ। ਪਸ਼ੂ ਦਿਖਾਏ ਆ ਤੁਹਾਨੂੰ ਸਾਰੇ, ਬਿਲਕੁਲ ਰੇਟ ਭਾਅ ਪੜਤਾ ਵੀ ਜਾਇਜ਼ ਆ, ਉਸ ਹਿਸਾਬ ਨਾਲ ਦੁੱਧ ਵੀ ਜਿਹੜਾ ਦੋਸਤੋ ਜਿਵੇਂ ਦਾ ਪਸ਼ੂ ਤੋਂ ਹੀ ਖਰੀਦਣਾ ਚਾਹੋਗੇ ਉਹੋ ਜਿਹਾ ਤੁਹਾਨੂੰ ਪਸ਼ੂ ਇਸ ਘਰੋਂ ਮਿਲ ਜਾਊਗਾ। ਠੀਕ ਹੈ। ਤੇ ਪਹਿਲਾਂ ਜ਼ਿਕਰ ਕੀਤਾ ਸੀ ਕਿਸੇ ਨੇ ਪੰਜ ਲਾਉਣਾ, ਕਿਸੇ ਨੇ ਪੰਜਾਹ ਹਜ਼ਾਰ ਲਾਉਣਾ। ਤੇ ਨੰਬਰ ਸੁਖਦੇਵ ਬੋਲ ਕੇ ਵੀਰੇ।
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਹਾਂਜੀ, ਠੀਕ ਹੈ ਜੀ। ਇਹ ਦੋਸਤੋ ਮੇਰੇ ਨਾਲ ਵੀਰ ਸਨ ਸੁਖਦੇਵ ਸਿੰਘ, ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਾਸ ਵਿਜ਼ਿਟ ਕਰਕੇ ਤੁਸੀਂ ਜਿਹੜੀ ਦੋਸਤੋ ਇਸ ਪਿੰਡ ਤਸੱਲੀ ਕਰ ਸਕਦੇ ਹੋ ਪਸ਼ੂਆਂ ਦੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।